ਦੋ ਦਿਨ ਬਾਕੀ ਰਹਿ ਗਏ ਨੇ ਸਿਰਫ।
ਜੀ ਗੱਲ ਗੱਲ ਇਹ ਆ ਵੀ ਐਸੇ ਡਰਾਮੇਬਾਜ਼ ਉਰੇ ਕੈਂਡੀਡੇਟ ਆਏ ਨੇ ਜਿਹੜੇ ਬਾਹਰੋਂ। ਕੱਲ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਵੀ ਉਹ ਵੀਡੀਓ ਦੇ ਵਿੱਚ ਇੱਕ ਨੌਜਵਾਨ, ਚੰਗੀ ਗੱਲ ਆ, ਮਤਲਬ ਇੱਥੋਂ ਪਤਾ ਲੱਗਦਾ ਵੀ ਕਿਵੇਂ ਲੋਕਾਂ ਨੂੰ ਇਹ ਇਹ ਕਿੰਨਾ ਲੋਕ ਸਮਝਦੇ ਆ ਵੀ ਇਹਨਾਂ ਨੂੰ ਕੋਈ ਸਮਝ ਹੀ ਨਹੀਂ, ਅਸੀਂ ਜਦ ਮਰਜ਼ੀ ਬੇਵਕੂਫ ਬਣਾ ਲਈਏ। ਉੱਥੇ ਸਾਰੇ ਮੀਡੀਆ ਵਾਲੇ ਸੱਦੇ ਹੋਏ, ਸਾਰੇ ਮੀਡੀਆ ਵਾਲੇ ਕਵਰੇਜ ਕਰ ਰਹੇ ਆ ਤੇ ਉਹਨੂੰ ਕਹਿ ਰਹੇ ਆ। ਅਚਾਨਕ ਮੈਂ ਇਹ ਗੱਲ ਸੁਣ ਕੇ ਇੰਸਟਾਗ੍ਰਾਮ ਤੇ ਪੜ੍ਹ ਕੇ ਮੈਂ ਆ ਗਿਆ ਤੇ ਇੱਕਦਮ ਅਚਾਨਕ ਮੈਂ ਘਰੇ ਆ ਗਿਆ। ਉਹ ਕੁਦਰਤੀ ਗੱਲ ਫੜੀ ਕਿਵੇਂ ਗਈ? ਕਿਉਂਕਿ ਸਾਰੇ ਤੁਹਾਡੇ ਚੋਂ ਮੀਡੀਆ ਚੈਨਲ ਨੇ ਜਿਹੜੇ ਉਹ ਉੱਥੇ ਪਹੁੰਚੇ ਹੋਏ ਸੀ ਤੇ ਉਹ ਤੇਲ ਚੋਣ ਦੀਆਂ ਕੱਲੀਆਂ ਕੱਲੀਆਂ ਜਿਹੜੀਆਂ ਵੀਡੀਓ ਆਏ, ਕੱਲੇ ਕੱਲੀ ਗੱਲ ਆ, ਉਹ ਆਪ ਪੁੱਛ ਕੇ ਵੀ ਦੱਸੋ ਜੀ ਕਿਵੇਂ ਤੁਹਾਨੂੰ ਲੱਗਿਆ। ਉਹ ਕਹਿੰਦੇ ਜੀ ਮੈਂ ਤਾਂ ਬਸ ਅਚਾਨਕ ਆ ਗਿਆ, ਇੰਸਟਾਗ੍ਰਾਮ ਤੇ ਮੈਨੂੰ ਪਤਾ ਲੱਗਿਆ ਤੇ ਮੈਂ ਆ ਗਿਆ। ਤੇ ਮੈਂ ਕਿਹਾ ਜੀ ਫਿਰ ਮੀਡੀਆ ਕਿੱਥੋਂ ਆ ਗਿਆ ਤੇ ਇਹ ਇੰਨੇ ਵੱਡੀ ਗੱਲ ਜਿਹੜੀ ਉਹ ਕਿੱਥੋਂ ਚੱਲ ਗਈ? ਤੇ ਫਿਰ ਉਹ ਆਪ ਹੀ ਉਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਜਿਹੜੀਆਂ ਗੱਲਾਂ ਨੇ ਉਹ ਕੁੜਤੇ ਪਜਾਮੇ ਦੇ ਪੈਸੇ ਨਾ ਦੇਣ ਦੀਆਂ ਏ, ਉਹਨਾਂ ਨੇ ਤੁਹਾਡੇ ਇਹ ਗੱਲ ਕਹੀ। ਦੇਖੋ, ਕੁੜਤੇ ਪਜਾਮੇ ਦੇ ਪੈਸੇ ਨਾ ਦੇਣੇ ਕੋਈ ਪਾਰਟੀ ਵਾਲਾ ਥੋੜੀ ਕੁਝ ਕਹਿ ਰਿਹਾ ਏ। ਇਹ ਤਾਂ ਤੁਹਾਡੇ ਆਪਣੇ ਜ਼ਿਲ੍ਹੇ ਦੇ ਜਿਹੜੇ ਸਭ ਤੋਂ ਮਸ਼ਹੂਰ ਟੇਲਰ ਨੇ, ਜਿਨ੍ਹਾਂ ਕੋਲ ਲੋਕ ਪ੍ਰਿੰਸ ਟੇਲਰ ਨੇ, ਉਹਨਾਂ ਦਾ ਉਹਨਾਂ ਨਾਲ ਆਪ ਤੁਸੀਂ ਬੋਲ ਰਹੇ ਹੋ, ਉਹਨਾਂ ਨੂੰ ਗਾਲਾਂ ਕੱਢ ਰਹੇ ਹੋ ਵੀਡੀਓਆਂ ਤੇ ਵਾਇਰਲ ਹੋਈਆਂ ਜਿਹੜੀਆਂ, ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਹਿੰਮਤ ਕਿਵੇਂ ਪਈ ਪੈਸੇ ਜਿਹੜੇ ਮੇਰੇ ਤੋਂ ਲੈਣ ਦੀ। ਤੁਹਾਡੇ ਕੋਲ ਤਾਂ ਭਾਈ ਤੁਸੀਂ ਦੋ ਕਰੋੜ ਤੋਂ ਘੱਟ ਗੱਡੀ ਤੇ ਨਹੀਂ ਜਾ ਰਹੇ ਕਿ ਦੋ ਕਰੋੜ ਜੇ ਤੁਹਾਡੇ ਕੋਲ, ਤੁਸੀਂ ਕਹਿੰਦੇ ਹੋ ਮੈਂ ਐਡਾ ਵੱਡਾ ਰਾਜਾ ਏ, ਜਿਹੜਾ ਕਿ ਅੱਜ ਕੱਲ੍ਹ ਰਾਜੇ ਖਤਮ ਹੋ ਚੁੱਕੇ ਆ, ਕੋਈ ਰਾਜਾ ਨਹੀਂ ਗਾ ਅੱਜ ਕੱਲ੍ਹ, ਅੱਜ ਕੱਲ੍ਹ ਗੱਲ ਆਮ ਆਦਮੀ ਦੀ ਆ। ਤੇ ਉਹ ਇੱਕ ਜੇ ਤੁਸੀਂ ਤੁਹਾਡੀ ਧਰਮ ਪਤਨੀ ਦੋ ਕਰੋੜ ਦੀ ਗੱਡੀ, ਤੁਸੀਂ ਦੋ ਕਰੋੜ ਚਾਲੀ ਲੱਖ ਦੀ ਗੱਡੀ 'ਚ, ਤੁਸੀਂ ਕਹਿੰਦੇ ਹੋ ਮੈਂ ਥੱਲੇ ਜਿਹੜੀਆਂ ਜਰਾਬਾਂ ਏ ਉਹ ਵੀ ਮੈਂ ਲੱਖਾਂ ਦੀਆਂ ਪਾਉਣਾ, ਮੈਨੂੰ ਸ਼ੌਕ ਆ, ਤੇ ਇਹ ਵੀ ਕਹਿੰਦੇ ਹੋ ਮੈਂ ਪੰਦਰਾਂ ਪੰਦਰਾਂ ਲੱਖ ਦੀਆਂ ਮੈਂ ਘੜੀਆਂ ਬੰਨ੍ਹਦਾ, ਤੇ ਝੂਠ ਬੋਲਣ ਦਾ ਉਹਨਾਂ ਨੇ ਠੇਕਾ ਲਿਆ। ਇਹ ਕਿਤੇ ਵੀ ਤੁਸੀਂ ਇਲੈਕਸ਼ਨ ਕਮਿਸ਼ਨ ਜਿਹੜਾ ਤੁਸੀਂ ਕਿਹਾ ਨਾ ਮੈਂ ਕਾਲੀ ਗੱਡੀ ਸ਼ੋਅ ਕੀਤੀ, ਮੈਂ ਪੀਲੀ ਗੱਡੀ ਸ਼ੋਅ ਕੀਤੀ, ਇਲੈਕਸ਼ਨ ਕਮਿਸ਼ਨ ਦਾ ਕੱਢ ਕੇ ਦੇਖ ਲਓ, ਪਿਛਲੀ ਇਲੈਕਸ਼ਨ ਦਾ ਵੀ, ਉਦੋਂ ਪਿਛਲੀ ਇਲੈਕਸ਼ਨ ਦਾ ਵੀ, ਕੀ ਉਹਨਾਂ ਨੇ ਦੋ ਕਰੋੜ ਗੱਡੀ ਦਾ ਜ਼ਿਕਰ ਕੀਤਾ ਕਿਤੇ? ਇੱਕ ਜਗ੍ਹਾ ਵੀ ਨਹੀਂ। ਤੇ ਦੂਜੀ ਗੱਲ, ਜਿਹੜੇ ਇਹ ਕਹਿੰਦੇ ਵੀ ਲੱਖਾਂ ਰੁਪਏ ਦੀਆਂ ਮੈਂ ਜਰਾਬਾਂ ਪਾਉਣਾ, ਹਜੇ ਉਹ ਨਹੀਂ ਤੁਸੀਂ ਦੇਖੀਆਂ, ਤੇ ਭਾਈ ਸਾਹਿਬ ਤੇ ਫੇਰ ਤੁਸੀਂ ਦਰਜੀ ਦੇ ਪੈਸੇ ਕਿਉਂ ਨਹੀਂ ਦਿੰਦੇ?
ਦੇਖੋ, ਉਜਵਲਾ ਸਕੀਮ ਦੇ ਵਿੱਚ ਮੋਦੀ ਜੀ ਇਹ ਕਹਿ ਰਹੇ ਹੈ ਕਿ ਮੈਂ ਸਿਲੰਡਰ ਦਿੱਤੇ, ਮੈਂ ਘਰ ਘਰ ਵਿੱਚ ਸਿਲੰਡਰ ਪਹੁੰਚਾਇਆ ਆ। ਹੁਣ ਪਿੱਛੇ ਜੇ ਵੀ ਇਹਨਾਂ ਨੇ ਚੋਣ ਜਾਬਤਾ ਲੱਗਣ ਤੇ ਨੇੜੇ ਵੀ ਤੁਸੀਂ ਜਾ ਕੇ ਗੈਸ ਏਜੰਸੀ ਵਾਲਿਆਂ ਤੋਂ ਪਤਾ ਕਰ ਸਕਦੇ ਹੋ, ਇਹਨਾਂ ਨੇ ਭਾਜਪਾ ਵਾਲਿਆਂ ਦੇ ਘਰਾਂ ਦੇ ਵਿੱਚ ਸਿਲੰਡਰ ਪਹੁੰਚਾਏ ਆ ਚੋਰੀ। ਪਤਾ ਨਹੀਂ ਕਿੰਨੇ ਹਜ਼ਾਰ ਸਿਲੰਡਰ ਪਹੁੰਚਾਇਆ ਤੇ ਦਿੱਤਾ ਸਿਰਫ ਆਪਦੇ ਭਾਜਪਾ ਦੇ ਲੋਕਾਂ ਨੂੰ ਹੈ, ਜਿਹੜੇ ਕੋਈ ਵਰਕਰਸ ਹੈ, ਜਿਹੜੇ ਇਹਨਾਂ ਦੇ ਆਪਦੇ ਨਿੱਜੀ ਬੰਦੇ ਹੈ, ਤੇ ਜਿਨ੍ਹਾਂ ਨੂੰ ਐਕਚੁਅਲੀ ਲੋੜ ਹੈ। ਆ ਦੇਖੋ ਮੇਰੇ ਮਗਰ ਚੁੱਲ੍ਹਿਆਂ ਤੇ ਰੋਟੀ ਬਣਾ ਰਹੇ ਹੈ ਇਹ ਲੋਕ। ਸਰਕਾਰਾਂ ਗੱਲਾਂ ਹੋਰ ਕਰਦੀਆਂ, ਕੰਮ ਹੋਰ ਕਰਦੀਆਂ। ਮੈਂ ਤਾਂ ਕਹਿੰਦੀ ਹਾਂ ਕਿ ਇੱਕ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੈਂਡੀਡੇਟ ਨੂੰ, ਜਿਹੜੇ ਇੱਥੋਂ ਐਮਐਲਏ ਹੈ, ਮੈਨੂੰ ਨਹੀਂ ਪਤਾ ਵੀਰ ਦਾ ਕੀ ਨਾਮ ਹੈ ਜੀ ਉਹਨਾਂ ਦਾ, ਕੁਲਵੰਤ ਸਿੰਘ ਜੀ ਨੂੰ ਮੈਂ ਇਹ ਕਹੂੰਗੀ ਕਿ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਏਡੀ ਬਹੁਮਤ ਨਾਲ ਜਿਤਾਇਆ, ਜ਼ਮੀਨ ਤੇ ਉਤਰ ਕੇ ਜ਼ਰਾ ਲੋਕਾਂ ਦੀ ਰਿਐਲਿਟੀ ਵੇਖੋ ਕਿ ਲੋਕੀ ਵਿਚਾਰੇ ਛੇ ਛੇ ਇੱਕ ਪਰਿਵਾਰ ਦੇ ਜੀ ਗਲੀ ਦੇ ਵਿੱਚ ਬੈਠ ਕੇ ਰੋਟੀ ਬਣਾ ਰਹੇ ਆ। ਪਤਾ ਨਹੀਂ ਤੁਸੀਂ ਕਿੱਥੇ ਵੋਟਾਂ ਲੈ ਕੇ ਗਾਇਬ ਹੋਏ ਹੋਏ ਹੋ, ਕਿਹੜੇ ਝੂਠੇ ਦਾਅਵੇ ਕਰ ਰਹੇ ਹੋ, ਕਿਹਨੂੰ ਜਵਾਬ ਦੇ ਹੋ ਦੁਬਾਰਾ ਫੇਰ? ਪਤਾ ਨਹੀਂ ਕਿਸ ਮਤਲਬ ਕਿ ਕਿਸ ਤਰ੍ਹਾਂ ਦਾ ਮੂੰਹ ਲੈ ਕੇ ਵੋਟ ਵੋਟ ਮੰਗਣ ਆ ਜਾਂਦੇ। ਸ਼ਰਮ ਵੀ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ? ਕਿਸੇ ਦਾ ਕੋਈ ਫਰਕ ਨਹੀਂ ਪੈਣਾ। ਵੇਖੋ, ਬਿਆਨ ਦੇ ਜਾਓਗੇ, ਵੱਡੀਆਂ ਵੱਡੀਆਂ ਗੱਲਾਂ ਕਰ ਜਾਓਗੇ, ਹਮੇਸ਼ਾ ਹੀ ਕਰ ਜਾਂਦੇ ਆ। ਦੋ ਸਾਲ ਪਹਿਲਾਂ ਸਰਕਾਰ ਬਣਾਉਣ ਵੇਲੇ ਵੀ ਇਹਨਾਂ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ, ਹਜ਼ਾਰ ਰੁਪਈਆ ਔਰਤਾਂ ਨੂੰ ਦਿਆਂਗੇ, ਬਾਈ ਫਸਲਾਂ ਤੇ ਐਮਐਸਪੀ ਦਿਆਂਗੇ, ਇੰਪਲੋਇਮੈਂਟ ਦਿਆਂਗੇ, ਇੰਡਸਟਰੀ ਨੂੰ ਆਹ ਦਿਆਂਗੇ। ਸਭ ਝੂਠੀਆਂ ਗੱਲਾਂ, ਲੋਕਾਂ ਤੇ ਕੋਈ ਅਸਰ ਨਹੀਂ ਹੋਣੀ। ਦਸ ਸਾਲ ਹੋ ਗਏ ਸਰਕਾਰ ਆਈ ਨੂੰ, ਗਾਇਬ ਸੀ ਅਮਿਤ ਸ਼ਾਹ ਜੀ। ਇਹ ਕਿਸ ਤਰ੍ਹਾਂ ਦੇ, ਦੇਖੋ, ਇਹਨਾਂ ਬੇਤੁਕੇ ਸਵਾਲ ਹੈ, ਇਹ ਕਰੋ ਵੀ ਨਾ, because ਇਹਨਾਂ ਲੀਡਰਸ ਨੂੰ ਮੈਨੂੰ ਲੱਗਦਾ ਨਾ ਸੁੱਤੇ ਰਹਿੰਦੇ ਆ, ਜਦੋਂ ਆ ਜਾਂਦੇ ਆ ਸੱਤਾ ਦੇ ਵਿੱਚ ਸੌਂ ਜਾਂਦੇ ਆ ਕੇ, ਤੇ ਉਦੋਂ ਬਾਅਦ ਜਦੋਂ ਦੁਬਾਰਾ ਫੇਰ ਵੋਟਾਂ ਆ ਜਾਂਦੀਆਂ ਫੇਰ ਜਾਗ ਜਾਂਦੇ ਆ ਦੋ ਦਿਨ ਵਾਸਤੇ। ਇਹਨਾਂ ਗੱਲਾਂ ਦਾ ਕੋਈ ਤੁਕ ਨਹੀਂ ਬਣਦਾ। ਇਹ ਤਾਂ ਮੈਂ ਵੇਖੋ ਇਸ ਗੱਲ ਤੇ ਮੈਂ ਕੋਈ ਬਿਆਨ ਨਹੀਂ ਦੇਣਾ ਚਾਹੁੰਦੀ। ਲੋਕਾਂ ਨੇ ਚਾਰ ਤਰੀਕ ਨੂੰ ਮੇਰੀ ਭੈਣ ਨੂੰ ਦੱਸ ਦੇਣਾ ਹੈ ਕਿ ਘਰੇ ਬੈਠਣ ਦੀ ਤਿਆਰੀ ਕਰ ਲਓ। ਬਿੱਟੂ ਵੀਰ ਜੀ ਨੇ ਤਾਂ ਆਪਦੇ ਦਾਦਾ ਜੀ ਦੀ ਫੋਟੋ ਹੀ ਉਡਾਤੀ ਸੀ ਪੋਸਟਰ ਚੋਂ, ਅੱਜ ਫਿਰ ਦਾਦਾ ਜੀ ਦਾ ਨਾਮ ਯਾਦ ਆ ਗਿਆ। ਦੇਖੋ, ਕਦੀ ਪਾਰਟੀਆਂ ਨੂੰ ਵਰਤਣਾ, ਆਪਦੇ ਦਾਦੇ ਨੂੰ ਵੀ ਵਰਤਣ ਲੱਗ ਪਏ ਲੋਕ ਵੋਟਾਂ ਪਿੱਛੇ। ਪਤਾ ਨਹੀਂ ਕਿਸ ਤਰ੍ਹਾਂ ਦਾ ਜ਼ਮੀਰ ਮਰਿਆ ਹੋਇਆ ਲੋਕਾਂ ਦਾ। ਉਹ ਕਿਸੇ ਮੁੱਦੇ ਤੇ ਵੋਟ ਮੰਗ ਨਹੀਂ ਸਕਦੇ ਕਿਉਂਕਿ ਕੀਤਾ ਹੀ ਕੁਛ ਨਹੀਂ ਦਸ ਸਾਲਾਂ ਦੇ ਵਿੱਚ।